ਹਾਂਜੀ, ਦੋ ਹਜ਼ਾਰ ਛੱਬੀ ਦਾ ਬਜਟ ਹੈ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ। ਪੰਜਾਬ ਦੇ ਲਈ ਕੀ ਖਾਸ ਹੈ ਤੇ ਆਮ ਲੋਕਾਂ ਲਈ ਕੀ ਖਾਸ ਹੈ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਨਕਮ ਟੈਕਸ ਸਲੈਬ ਦੀ। ਤਾਂ ਇਨਕਮ ਟੈਕਸ ਸਲੈਬ ਦੇ ਵਿੱਚ ਕੋਈ ਵੀ ਫਰਕ ਨਹੀਂ ਹੈ। ਜੇ ਤੁਸੀਂ ਆਪਦੀ ਇਨਕਮ ਨੂੰ ਲੁਕਾਉਂਦੇ ਹੋ ਜਾਂ ਟੈਕਸ ਨਹੀਂ ਭਰਦੇ, ਤਾਂ ਤੁਹਾਨੂੰ ਐਕਸਟਰਾ ਤੀਹ ਪਰਸੈਂਟ ਟੈਕਸ ਹੋਰ ਪੇ ਕਰਨਾ ਪਵੇਗਾ। ਕੋਰਟ ਸਜ਼ਾ ਨੂੰ ਜੁਰਮਾਨੇ ਦੇ ਵਿੱਚ ਬਦਲ ਸਕੇਗੀ, ਇਹ ਨਵਾਂ ਇੱਕ ਕਾਨੂੰਨ ਉਹ ਬਜਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ। ਜੁੱਤੀਆਂ ਅਤੇ ਬੈਟਰੀਆਂ ਉਹ ਸਸਤੀਆਂ ਹੋਣਗੀਆਂ ਤੇ ਸੀ ਐਨ ਜੀ ਜਿਹੜੀ ਗੈਸ ਹੈ ਉਹ ਵੀ ਹੁਣ ਅੱਗੇ ਨਾਲੋਂ ਸਸਤੀ ਤੁਹਾਨੂੰ ਦੇਖਣ ਨੂੰ ਮਿਲੂਗੀ। ਏਅਰਕ੍ਰਾਫਟ ਜੋ ਸਮਾਨ ਬਣਾਉਣ ਦੇ ਉੱਤੇ ਕਸਟਮ ਡਿਊਟੀ ਦੇ ਉੱਤੇ ਵੀ ਤੁਹਾਨੂੰ ਛੋਟ ਦੇਖਣ ਨੂੰ ਮਿਲੂਗੀ। ਹਾਂਜੀ, ਕੈਂਸਰ ਦੀਆਂ ਸਤਾਰਾਂ ਦਵਾਈਆਂ, ਜਿਹੜੀਆਂ ਵੀ ਕੈਂਸਰ ਦੀਆਂ ਦਵਾਈਆਂ ਜੇ ਕੋਈ ਖਾਂਦਾ ਹੈ ਤਾਂ ਉਹ ਸਸਤੀਆਂ ਹੋਣਗੀਆਂ ਅਤੇ ਇਸ ਤੋਂ ਇਲਾਵਾ ਸੱਤ ਗੰਭੀਰ ਬਿਮਾਰੀਆਂ ਦੇ ਉੱਤੇ ਉਹ ਲਿਸਟ ਜਲਦੀ ਜਾਰੀ ਹੋ ਜਾਵੇਗੀ। ਸੱਤ ਹੋਰ ਦਵਾਈਆਂ ਸਸਤੀਆਂ ਜੋ ਕਰ ਦਿੱਤੀਆਂ ਗਈਆਂ ਹਨ। ਜਿਹੜੇ ਬੰਦਰਗਾਹਾਂ ਤੇ ਸਕੈਨਿੰਗ ਤੇ A I ਦੀ ਵਰਤੋਂ ਹੁਣ ਕੀਤੀ ਜਾਵੇਗੀ। ਹਾਂਜੀ, ਜੋ A I ਅੱਜ ਕੱਲ੍ਹ ਬਹੁਤ ਦੇਖਣ ਨੂੰ ਮਿਲਦੀ ਹੈ, ਹਰ ਇੱਕ ਜਗ੍ਹਾ ਤੇ ਵਰਤੀ ਜਾਂਦੀ ਹੈ, ਉਹਨੂੰ ਵੀ ਬੰਦਰਗਾਹਾਂ ਦੇ ਉੱਤੇ ਵਰਤਿਆ ਜਾਵੇ। ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਇਹ ਸਾਰੀਆਂ ਚੀਜ਼ਾਂ ਲਾਗੂ ਹੋ ਜਾਣਗੀਆਂ। ਨਵਾਂ ਇਨਕਮ ਟੈਕਸ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਲਾਗੂ ਹੋ ਜਾਵੇਗਾ। ਵਿਦੇਸ਼ ਜਾਣ ਲਈ T C S ਤੇ ਪੰਜ ਪਰਸੈਂਟ ਦੀ ਛੋਟ ਕਰ ਦਿੱਤੀ ਗਈ ਹੈ। ਤੁਹਾਨੂੰ ਇਹ ਬਜਟ ਦੋ ਹਜ਼ਾਰ ਛੱਬੀ ਕਿੱਦਾਂ ਦਾ ਲੱਗਿਆ ਜੋ ਭਾਰਤ ਸਰਕਾਰ ਨੇ ਅੱਜ ਪੇਸ਼ ਕੀਤਾ ਹੈ, ਤਾਂ ਤੁਸੀਂ ਆਪਦੇ ਕਮੈਂਟ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਹੋ ਅਤੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।